ਯਾਰ, ਮੈਂ ਹਿਸਾਬ ਲਾਇਆ ਵੀ ਆਹ ਜਿਹੜੀਆਂ ਪੜ੍ਹੀਆਂ ਲਿਖੀਆਂ ਜਿਹੀਆਂ ਜਨਾਨੀਆਂ ਨਾ, ਐਜੂਕੇਟਡ ਜਿਹੀਆਂ ਬੀਬੀਆਂ, ਇਹ ਜਦੋਂ ਫੋਨ ਤੇ ਗੱਲ ਕਰਦੀਆਂ ਤੇ ਫੋਨ ਦੇ ਵਿੱਚ ਆਵਾਜ਼ ਨਾ ਆਵੇ ਤੇ ਇਹ ਏਦਾਂ ਕਹਿ ਕੇ ਗੱਲ ਨਿਬੇੜ ਦਿੰਦੀਆਂ, "ਹੈਲੋ, ਹਾਂਜੀ, ਮੈਨੂੰ ਲੱਗਦਾ ਨੈਟਵਰਕ ਪ੍ਰੋਬਲਮ ਆ, ਚਲੋ ਬਾਅਦ ਚ ਗੱਲ ਕਰਦੇ ਆਂ, ਓਕੇ ਬਾਏ।" ਇਹ ਇੱਥੇ ਗੱਲ ਨਿਬੇੜ ਦਿੰਦੀਆਂ। ਤੇ ਆਹ ਸਾਡੇ ਵਾਲੀਆਂ, ਇਹਨਾਂ ਨੂੰ ਕੋਈ ਲੈਣਾ ਦੇਣਾ ਨੈਟਵਰਕ ਨਾਲ। ਇਹਨਾਂ ਜਿਹਨੂੰ ਫੋਨ ਲਾਇਆ, ਉਹਦੀ ਵੀ ਤੇ ਨਾਲ ਸਾਰੀ ਆਪਣੇ ਟੱਬਰ ਦੀ ਵੀ ਮਾਂ ਭੈਣ ਇੱਕ ਕਰ ਦਿੰਦੀਆਂ ਜੇ ਫੋਨ 'ਚ ਆਵਾਜ਼ ਨਾ ਆਵੇ। ਇਹ ਸ਼ੁਰੂ ਹੀ ਏਦਾਂ ਹੁੰਦੀਆਂ, "ਹੈਲੋ, ਹੈਲੋ, ਤੂੰ ਤਾਂ ਭੈਣਾ ਖਰੇ ਕਿੱਥੇ ਵੜੀ ਆਂ? ਮੈਂ ਤਾਂ ਕਦੋਂ ਦੀ ਕੁੱਤੇ ਵਾਂਗੂ ਭੌਂਕਣ ਡਈ, ਹੈਲੋ, ਹੈਲੋ ਕਰਨ, ਮੇਰਾ ਤਾਂ ਸੰਘ ਬਹਿ ਗਿਆ। ਤੇਰੇ ਨਹੀਂ ਅੱਗ ਲੱਗਣੀ, ਆਵਾਜ਼ ਨਹੀਂ ਆਹ ਛਾਂ ਛਾਂ ਜਿਹੀ ਹੋਈ ਜਾਂਦੀ ਵੇ। ਬਾਹਰ ਹੋ ਜਾ, ਵਿਹੜੇ 'ਚ ਹੋ, ਵਿਹੜੇ 'ਚ ਹੋ।" ਹਾਂ, ਮੈਂ ਤੇ ਬਾਹਰ ਖਲੋਤੀ, ਗੇਟ ਲਾਗੇ ਖਲੋਤੀ ਆਪਣੇ। ਨਾ, ਸਾਡੇ ਬੜੀ ਸੋਹਣੀ ਇੱਥੇ ਆਵਾਜ਼ ਆਉਂਦੀ ਗੇਟ ਲਾਗੇ। ਆ ਹੁਣ ਇਹਦੀ ਭੋਲੀ ਦੀ ਟਿੱਡੀ ਮਾਸੀ ਦਾ ਫੋਨ ਆਇਆ, ਬੜੀ ਸੋਹਣੀ ਉਹਦੇ ਨਾਲ ਗੱਲ ਹੋਈ। ਹਾਂ, ਤੁਹਾਡੇ ਹੀ ਆ ਕੋਈ ਅੱਗ ਲੱਗਣੀ, ਤੁਹਾਡੇ ਹੀ ਆ ਬਿਮਾਰੀ। ਬੈਟਰੀ ਵੇਖ, ਬੈਟਰੀ ਤੇ ਨਹੀਂ ਘੱਟ? ਨਹੀਂ, ਇਹਨੇ ਤਾਂ ਹੁਣੇ ਚਾਰਜ ਲਾਇਆ ਸੀ ਇਹਨੇ ਕਾਲੇ ਨੇ। ਹਾਂ, ਤੇ ਹਾਂ, ਆਹ ਅੱਗ ਲੱਗਣੇ ਜਾਣੇ ਆ, ਗੇਮਾਂ ਭਰਦੇ ਤਾਈਓ। ਹਾਂ, ਗੇਮਾਂ ਭਰ ਭਰ ਕੇ ਫੋਨ 'ਚ। ਨੈਟ ਮੁਕਾ ਦਿੰਦੇ। ਆਹ, ਤਾਂ ਹੀ ਕਿ ਜਦੋਂ ਕਿਸੇ ਨੇ ਗੱਲ ਕਰਨੀ ਛੱਡਣੀ ਹੁੰਦੀ, ਉਦੋਂ ਇਹਨਾਂ ਗੇਮਾਂ ਭਰ ਭਰ ਤੇ ਉਹ ਕਰ ਦਿੰਦੇ, ਤਾਂ ਹੀ ਆਵਾਜ਼। ਕੋਠੇ ਚੜ੍ਹ ਜਾ ਫਿਰ, ਕੋਠੇ ਚੜ੍ਹ ਜਾ। ਹਾਂ, ਹੈਲੋ। ਆ ਛਾਂ ਛਾਂ। ਹੈਂ, ਲੈ। ਹੱਕ ਲੈਣਾ, ਅੱਗ ਲੱਗਣਾ, ਕਿਤੇ ਕੱਟਿਆ ਹੀ ਗਿਆ ਵਾ ਤੇ। ਨਹੀਂ, ਕਾਲੇ ਲਾਈਂ ਫੋਨ ਵੇ ਫੇਰ।